ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ। ਮੈਨੂੰ ਬੜਾ ਅਫਸੋਸ ਹੈ ਸਾਡੀ ਪਾਰਟੀ ਨੂੰ, ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ ਨੁਕਸਾਨ ਹੈ। ਦੇਖੋ, ਘਾਟਾ ਤਾਂ ਕਿਸੇ ਦਾ ਵੀ ਪੂਰਾ ਨਹੀਂ ਹੁੰਦਾ ਜੀ। ਬਾਕੀ ਇਹ ਹੈ ਕਿ ਅਸੀਂ ਇਹੀ ਕਹਿੰਦੇ ਆ ਕਿ ਰੱਬ ਇਹਨਾਂ ਨੂੰ ਸਵਰਗਾਂ 'ਚ ਦਵੇ ਔਰ ਜਿਹੜੀ ਆ ਪਰਿਵਾਰ ਆ ਉਹਨਾਂ ਨੂੰ ਸ਼ਕਤੀ ਦੇਵੇ। ਮੈਨੂੰ ਤਾਂ ਬਹੁਤ ਮਿਲਦੇ ਹੁੰਦੇ ਸੀ, ਮੇਰੀ ਫੋਨ ਤੇ ਬੜੀ ਗੱਲ ਹੁੰਦੀ ਸੀ। ਕਦੀ ਵੀ ਇਹੋ ਜਿਹਾ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਇਹਨਾਂ ਬਾਰੇ। ਇੰਨੇ ਫੁੱਲ ਆਫ ਲਾਈਫ ਬੰਦੇ ਸੀਗੇ ਜੀ। ਆਲਵੇਜ਼ ਹਮੇਸ਼ਾ ਮਤਲਬ ਚੜ੍ਹਦੀ ਕਲਾ 'ਚ ਰਹਿਣਾ ਔਰ ਜਨਤਾ ਦੇ ਕੰਮ ਕਰਨੇ। ਔਰ ਮੈਨੂੰ ਕਈ ਵਾਰੀ ਇਹਨਾਂ ਨੇ ਕਿਹਾ ਜੀ ਇਹ ਸਕੂਲ ਦਾ ਐਮਪੀ ਸਾਹਿਬ ਆਪਾਂ ਕੰਮ ਕਰ ਲਈਏ, ਉਹ ਕਰ ਲਈਏ। ਹਮੇਸ਼ਾ ਮਤਲਬ ਕਿ ਲੋਕਾਂ ਦਾ ਹੀ ਸੋਚਦੇ ਰਹਿੰਦੇ ਸੀ।
ਇਹੋ ਜਿਹੇ ਰੰਗਲੇ ਸਾਥੀ ਕਿਤੇ ਮਿਲਦੇ ਨੇ? ਬਹੁਤ ਰੰਗਲਾ ਔਰ ਆਪਣੇ ਸੁਭਾਅ ਦੇ ਵਿੱਚ ਇੱਕ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਸਾਰਿਆਂ ਨੂੰ ਵਿਛੋੜਾ ਦੇ ਕੇ ਗਿਆ ਵਾ। ਮੁੱਖ ਮੰਤਰੀ ਸਾਹਿਬ ਦਾ ਕਲੀਗ ਸੀ, ਮੁੱਖ ਮੰਤਰੀ ਸਾਹਿਬ ਦਾ ਪਿਆਰਾ ਸੀ, ਸਾਰਿਆਂ ਦਾ ਹੀ ਪਿਆਰਾ ਸੀਗਾ। ਜਿੰਨੇ ਅਸੀਂ 92 94 ਮੈਂਬਰ ਪੰਜਾਬ ਦੀ ਜਨਤਾ ਨੇ ਭੇਜੇ ਆ ਵਿਧਾਨ ਸਭਾ 'ਚ, ਸਭ ਨਾਲੋਂ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਅੱਜ ਸਾਨੂੰ ਵਿਛੋੜਾ ਦੇ ਕੇ ਗਿਆ। ਇਹ ਘਾਟਾ ਪੂਰਾ।
ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦੇ ਦੇਹਾਂਤ ਤੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਕਿਹਾ ਕਿ ਗੋਗੀ ਹਮੇਸ਼ਾ ਖੁਸ਼ ਰਹਿਣ ਵਾਲੇ ਵਿਅਕਤੀ ਸਨ ਅਤੇ ਵਿਕਾਸ ਨੂੰ ਤਰਜੀਹ ਦਿੰਦੇ ਸਨ। ਉਹ ਅਕਸਰ ਉਹਨਾਂ ਨੂੰ ਮਿਲਦੇ ਰਹਿੰਦੇ ਸਨ ਅਤੇ ਵਿਕਾਸ ਪ੍ਰੋਜੈਕਟ ਬਾਰੇ ਚਰਚਾ ਕਰਦੇ ਰਹਿੰਦੇ ਸਨ। ਉਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ। ਇਸੇ ਤਰ੍ਹਾਂ ਵਿਧਾਇਕ Ashok Parashar Pappi ਨੇ ਗੁਰਪ੍ਰੀਤ ਗੋਗੀ ਨਾਲ ਜੁੜੀਆਂ ਯਾਦਾਂ ਨੂੰ ਤਾਜ਼ਾ ਕੀਤਾ ਅਤੇ ਉਹਨਾਂ ਨੇ ਦੱਸਿਆ ਕਿ ਗੋਗੀ ਉਹਨਾਂ ਦੇ ਬਹੁਤ ਪੁਰਾਣੇ ਦੋਸਤ ਸਨ ਅਤੇ ਇਹ ਗੱਲਾਂ ਦੱਸਦੇ ਹੋਏ ਵਿਧਾਇਕ Ashok Parashar Pappi ਉਹਨਾਂ ਯਾਦਾਂ ਨੂੰ ਲੈ ਕੇ ਹੋਏ ਭਾਵੁਕ।
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ। ਮੈਨੂੰ ਬੜਾ ਅਫਸੋਸ ਹੈ ਸਾਡੀ ਪਾਰਟੀ ਨੂੰ, ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ ਨੁਕਸਾਨ ਹੈ। ਹਾਂਜੀ ਹਾਂਜੀ।
ਜੀ, ਤੇ ਸਰ, ਕਿਸ ਤਰੀਕੇ ਨਾਲ ਮਤਲਬ ਲੱਗਦਾ ਵਾ ਕਿ ਇਹ ਆਮ ਆਦਮੀ ਪਾਰਟੀ ਇਸ ਘਾਟੇ ਨੂੰ ਪੂਰਾ ਨਹੀਂ ਕਰ ਪਾਊਗੀ?
ਦੇਖੋ, ਘਾਟਾ ਤਾਂ ਕਿਸੇ ਦਾ ਵੀ ਪੂਰਾ ਨਹੀਂ ਹੁੰਦਾ ਜੀ। ਬਾਕੀ ਇਹ ਹੈ ਕਿ ਅਸੀਂ ਇਹੀ ਕਹਿੰਦੇ ਆ ਕਿ ਰੱਬ ਇਹਨਾਂ ਨੂੰ ਸਵਰਗਾਂ 'ਚ ਦਵੇ ਔਰ ਜਿਹੜੀ ਆ ਪਰਿਵਾਰ ਆ ਉਹਨਾਂ ਨੂੰ ਸ਼ਕਤੀ ਦੇਵੇ। ਹਾਂਜੀ ਹਾਂਜੀ।
ਸਰ, ਤੁਹਾਡੇ ਨਾਲ ਕੋਈ ਐਸੀ ਕੋਈ ਮੁਲਾਕਾਤ ਜਿਹੜੀ ਤੁਹਾਨੂੰ ਜ਼ਿਹਨ 'ਚ ਇਸ ਵੇਲੇ ਚੱਲਦੀ ਹੋਵੇ?
ਨਹੀਂ ਜੀ, ਨਹੀਂ ਨਹੀਂ, ਮੈਨੂੰ ਤਾਂ ਬਹੁਤ ਮਿਲਦੇ ਹੁੰਦੇ ਸੀ, ਮੇਰੀ ਫੋਨ ਤੇ ਬੜੀ ਗੱਲ ਹੁੰਦੀ ਸੀ। ਕਦੀ ਵੀ ਇਹੋ ਜਿਹਾ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਇਹਨਾਂ ਬਾਰੇ। ਇੰਨੇ ਫੁੱਲ ਆਫ ਲਾਈਫ ਬੰਦੇ ਸੀਗੇ ਜੀ। ਆਲਵੇਜ਼ ਹਮੇਸ਼ਾ ਮਤਲਬ ਚੜ੍ਹਦੀ ਕਲਾ 'ਚ ਰਹਿਣਾ ਔਰ ਜਨਤਾ ਦੇ ਕੰਮ ਕਰਨੇ। ਔਰ ਮੈਨੂੰ ਕਈ ਵਾਰੀ ਇਹਨਾਂ ਨੇ ਕਿਹਾ ਜੀ ਇਹ ਸਕੂਲ ਦਾ ਐਮਪੀ ਸਾਹਿਬ ਆਪਾਂ ਕੰਮ ਕਰ ਲਈਏ, ਉਹ ਕਰ ਲਈਏ। ਹਮੇਸ਼ਾ ਮਤਲਬ ਕਿ ਲੋਕਾਂ ਦਾ ਹੀ ਸੋਚਦੇ ਰਹਿੰਦੇ ਸੀ।
ਕੋਈ ਐਸੀ ਗੱਲ, ਕੋਈ ਐਸਾ ਵਾਕਿਆ ਜਿਹੜਾ ਤੁਹਾਡੇ ਜ਼ਿਹਨ 'ਚ ਇਸ ਵੇਲੇ ਹੋਵੇ?
ਬੜੇ ਵਾਕਿਆ ਹੈ ਜੀ, ਹੁਣ ਕਿਹੜਾ ਦਸੀਏ। ਹੁਣ ਜਿੱਦਾਂ ਇਹ ਪਾਰਕਿੰਗ ਲੋਟ ਹੈ, ਮੇਰੇ ਪਿੱਛੇ ਪਏ ਰਹਿੰਦੇ ਸੀਗੇ ਜੀ ਕਿ ਆਪਾਂ ਐਲੀਵੇਟਿਡ ਰੋਡ ਦੇ ਨਾਲ ਪਾਰਕਿੰਗ ਲੋਟ ਬਣਾਉਣੇ ਆ, ਉਹਨਾਂ ਨੂੰ ਲਿਆਉਣਾ, ਫਰਨੀਚਰ ਮਾਰਕੀਟ ਵਾਲਿਆਂ ਨੂੰ ਲਿਆਉਣਾ, ਹੋਰ ਵੀ ਜਿੰਨੇ ਕੰਮ ਹੈਗੇ ਕਹਿ ਕਵਾ ਕੇ ਜੀ NHAI ਦੇ ਕਰਾਓ, ਮੇਰੇ ਸੂਬੇ 'ਚ ESI hospital, ਸਾਰੇ ਕੰਮਾਂ ਦੇ ਪਿੱਛੇ ਉਹ ਲੱਗੇ ਹੀ ਰਹਿੰਦੇ ਸੀਗੇ। ਹਾਂਜੀ ਹਾਂਜੀ।
ਦਾ ਸਾਥੀ ਨਾਲ ਦਾ ਵੀਰ ਦੁਨੀਆ ਦੇ ਵਿੱਚੋਂ ਚੱਲ ਜਾਵੇ ਤਾਂ ਫਿਰ ਇਹ ਘਾਟਾ ਜਿਹੜਾ ਵਾ, ਮੈਂ ਸਮਝਦਾ ਇਹ ਪਰਿਵਾਰ ਨੂੰ ਨਹੀਂ, ਸਾਡੇ ਸ਼ਹਿਰ ਨੂੰ ਵੀ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ ਘਾਟਾ ਪਿਆ ਵਾ। ਇਹ ਨਾ ਪੂਰਾ ਹੋਣ ਵਾਲਾ ਘਾਟਾ ਵਾ।
ਸਰ, ਤੁਹਾਡੇ ਨਾਲ ਬੜਾ ਪਿਆਰ ਸੀਗਾ ਅਕਸਰ।
ਇਹੋ ਜਿਹੇ ਰੰਗਲੇ ਸਾਥੀ ਕਿਤੇ ਮਿਲਦੇ ਨੇ? ਬਹੁਤ ਰੰਗਲਾ ਔਰ ਆਪਣੇ ਸੁਭਾਅ ਦੇ ਵਿੱਚ ਇੱਕ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਸਾਰਿਆਂ ਨੂੰ ਵਿਛੋੜਾ ਦੇ ਕੇ ਗਿਆ ਵਾ, ਪਰ ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਰੰਗਲੇ ਵੀਰ ਦੇ ਲਈ ਹਮੇਸ਼ਾ ਸਾਡੀਆਂ ਅੱਖਾਂ ਨੇ ਤਰਸਦੇ ਰਹਿਣਾ, ਪਰ ਕੀਤਾ ਕੀ ਜਾਵੇ, ਇਹਦੇ ਅੱਗੇ ਜ਼ੋਰ ਨਹੀਂ ਕਿਸੇ ਦਾ।
ਸਰ, ਬੇਬਾਕ ਲੀਡਰ ਸੀ, ਬੇਬਾਕ ਲੀਡਰ ਸੀ।
ਦੇਖੋ, ਸੱਚਾ ਬੰਦਾ ਹਮੇਸ਼ਾ ਬੇਬਾਕ ਹੀ ਗੱਲ ਕਰਦਾ ਵਾ। ਜਦੋਂ ਬੰਦਾ ਜਿਹੜੀ ਗੱਲ ਸੱਚਾਈ ਨਾਲ ਕਹਿਣੀ ਹੋਵੇ, ਉਹ ਬੇਬਾਕ ਹੀ ਕਹਿੰਦਾ ਹੁੰਦਾ ਵਾ।
ਸਰ, ਤੁਸੀਂ ਵੀ ਰਾਤ ਇੱਥੇ ਹੀ ਸੀਗੇ, ਕੁਝ ਵਜ੍ਹਾ ਪਤਾ ਲੱਗ ਪਾਈ ਕੀ ਵਜ੍ਹਾ ਹੋਈ?
ਨਹੀਂ, ਵਜ੍ਹਾ ਹੁਣ ਦੇਖੋ, ਉਹਦੀ ਆਪਣੀ ਇੱਕ ਐਕਸੀਡੈਂਟ ਆ ਕੇਸ ਆਪਣਾ, ਉਹਦਾ ਲਾਇਸੈਂਸੀ ਵੈਪਨ ਆ, ਉਹ ਸਾਫ਼ ਕਰਦੇ ਕਰਦੇ ਕਿਤੇ ਕੁਰਸੀ ਤੇ ਬੈਠੇ ਉਹਦੇ ਵਿੱਚ ਇੱਕ ਅੱਧਾ ਕੋਈ ਫਾਇਰ ਰਹਿ ਗਿਆ, ਉਹਦੇ ਨਾਲ ਭਾਣਾ ਵਾਪਰ ਗਿਆ।
ਸਰ, ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ? ਕਿਉਂਕਿ ਇਹ ਵੀ ਲੱਗ ਰਿਹਾ, ਕਹਿੰਦੇ ਕਿ ਅੰਦਰ ਪਰਿਵਾਰ ਦੇ ਨਾਲ ਅਣਬਣ ਵੀ ਹੋਈ ਸੀ ਥੋੜੀ।
ਦੇਖੋ, ਨਹੀਂ ਜੀ, ਨਹੀਂ ਨਹੀਂ, ਇਹ ਬਿਲਕੁਲ ਬੇਫਜ਼ੂਲ ਗੱਲ ਆ। ਪਰਿਵਾਰ ਹੱਸਦਾ ਪਰਿਵਾਰ ਸੀ, ਖੁਸ਼ਹਾਲ ਪਰਿਵਾਰ ਸੀ। ਐਸੇ ਘਰਾਂ ਦੇ ਵਿੱਚ ਕਿਸ ਗੱਲ ਦੀ ਕਮੀ ਸੀਗੀ? ਸਾਰਾ ਕੁਛ ਹੀ ਸੀਗਾ, ਪਰ ਆਹ ਸਮਾਂ ਜਿਹੜਾ ਆ ਗਿਆ, ਇਹ ਮਾੜਾ ਆ ਗਿਆ। ਪਰਮਾਤਮਾ ਨੇ ਇਹ ਘੜੀ ਜਿਹੜੀ ਹੈ, ਸਾਰੇ ਹਮੇਸ਼ਾ ਹੀ ਬੱਚਾ ਬੇਟੀ ਡਾਕਟਰ ਆ,
ਬਹੁਤ ਬਹੁਤ ਪੋਜ਼ਿਟਿਵ ਸੀਗੇ, ਹਮੇਸ਼ਾ ਚੜ੍ਹਦੀ ਕਲਾ ਵਾਲੇ।
ਇਹਦੇ ਸ਼ੇਖਰ ਥੱਲੇ ਬਾਈ।
ਬੇਟਾ ਲਾਇਕ ਆ, ਭਾਬੀ ਸਾਡੀ ਆਪ ਪਰਿਵਾਰ ਨੂੰ ਚਲਾਉਣ ਵਾਲੀ ਔਰਤ ਆ। ਜਿਹੜਾ ਇਹ ਤਾਂ ਹੁਣ ਐਵੇਂ ਬੇਫਜ਼ੂਲ ਗੱਲ ਜਿਹੜਾ ਮਰਜ਼ੀ ਕੋਈ ਬੰਦਾ ਜੋੜੇ। ਘਰ ਦੀ ਖੁਸ਼ਹਾਲੀ ਦਾ ਸੀਗੀ, ਪਰ ਆਹ ਕਮੀ ਦੇ ਨਾਲ ਘਰ ਦੀ ਖੁਸ਼ਹਾਲੀ ਘਟ ਗਈ, ਇਹ ਕਮੀ ਨਹੀਂ ਪੂਰੀ ਹੋ ਸਕਦੀ।
ਲੱਗਦਾ ਕਿ ਇਕੱਲੇ ਸਿਰਫ ਪਰਿਵਾਰ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ।
Thank you. ਦੇਖੋ, ਇਹ ਪੂਰੇ ਪੂਰੇ ਪੰਜਾਬ ਨੂੰ ਔਰ ਪੂਰੇ ਸ਼ਹਿਰ ਨੂੰ ਘਾਟਾ ਪਿਆ। ਗੋਗੀ ਇੱਕ ਰੰਗਲਾ ਸਾਥੀ ਸੀ, ਰੰਗਲਾ ਵੀਰ ਸੀਗਾ, ਇਹਦਾ ਘਾਟਾ ਨਹੀਂ ਪੂਰਾ ਹੋ ਸਕਦਾ।
ਹੁਣ ਬੜੇ ਕੰਮ ਜਿਹੜੇ ਨੇ ਅਧੂਰੇ ਰਹਿ ਗਏ ਨੇ, ਉਹਨਾਂ
ਮੁੱਖ ਮੰਤਰੀ ਪੰਜਾਬ ਕਹਿੰਦੇ ਪਹੁੰਚ ਰਹੇ ਨੇ, ਕਹਿੰਦੇ ਵੀ ਉਹ ਵੀ ਕਹਿੰਦੇ ਪਹੁੰਚੋ।
ਦੇਖੋ, ਆਉਣਾ ਵਾ ਉਹਨਾਂ ਦਾ ਮੁੱਖ ਮੰਤਰੀ ਸਾਹਿਬ ਦਾ ਕਲੀਗ ਸੀ, ਮੁੱਖ ਮੰਤਰੀ ਸਾਹਿਬ ਦਾ ਪਿਆਰਾ ਸੀ, ਸਾਰਿਆਂ ਦਾ ਹੀ ਪਿਆਰਾ ਸੀਗਾ।
ਦੇ ਬੁੱਢੇ ਨਾਲੇ ਦਾ ਵੀ ਜ਼ਿਕਰ ਕਰ ਰਹੇ ਸੀ।
ਜਿੰਨੇ ਅਸੀਂ 92 94 ਮੈਂਬਰ ਪੰਜਾਬ ਦੀ ਜਨਤਾ ਨੇ ਭੇਜੇ ਆ ਵਿਧਾਨ ਸਭਾ 'ਚ, ਸਭ ਨਾਲੋਂ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਅੱਜ ਸਾਨੂੰ ਵਿਛੋੜਾ ਦੇ ਕੇ ਗਿਆ। ਇਹ ਘਾਟਾ ਪੂਰਾ ਨਹੀਂ ਹੋ ਸਕਦਾ।
ਅੱਛਾ, ਬਹੁਤ ਸਾਰੇ ਸਾਥੀ ਮਿਲ ਕੇ ਉਹਨਾਂ ਦੇ ਉਹ ਸੁਪਨੇ ਪੂਰੇ ਕਰੋਗੇ?
ਦੇਖੋ, ਕੰਮ ਸਾਰੇ ਹੀ ਚੱਲਦੇ ਰਹਿੰਦੇ ਆ, ਪਰ ਬੰਦਿਆਂ ਦੀ ਜਿਹੜੀ ਘਾਟ ਆ ਉਹ ਪੂਰੀ ਨਹੀਂ ਹੁੰਦੀ। ਕੰਮ ਸਾਰੇ ਹੀ ਚੱਲਦੇ ਰਹਿਣੇ ਆ, ਜੇ ਅਸੀਂ ਨਹੀਂ ਹੋਵਾਂਗੇ ਤਾਂ ਦੁਨੀਆ ਤਾਂ ਚੱਲੀ ਜਾਣੀ ਆ, ਪਰ ਬੰਦਿਆਂ ਦੀ ਜਿਹੜੀ ਕਮੀ ਆ ਉਹ ਪੂਰੀ ਨਹੀਂ ਹੋ ਸਕਦੀ।
ਸਰ, ਤੁਹਾਡੇ ਨਾਲ ਹਰ ਸਮੇਂ ਗੱਲਬਾਤ ਹੁੰਦੀ ਸੀ, ਕਹਿੰਦੇ ਇੱਕ ਇੱਕ ਦਿਨ ਦੇ ਵਿੱਚ ਕਈ ਵਾਰ ਗੱਲਬਾਤ ਜਿਹੜੀ ਹੁੰਦੀ ਸੀਗੀ।
ਸ਼ੁਕਰੀਆ।
ਕੱਲ੍ਹ ਅੱਜ ਕੈਬਨਿਟ ਜਿਸ ਤਰ੍ਹਾਂ ਮੀਟਿੰਗ
ਇੱਕ ਕੱਲ ਦਾ ਦਿਨ ਜਿਹੜਾ ਉਹ ਮਨਹੂਸ ਦਿਨ ਨਹੀਂ, ਕੱਲ ਦੇ ਮਨਹੂਸ ਦਿਨ ਨਹੀਂ ਹੋਈ। ਅੱਗੇ ਪਿੱਛੇ ਹਰ ਰੋਜ਼ ਹੀ ਹੁੰਦੀ ਸੀਗੀ, ਹਰ ਰੋਜ਼। ਮੇਰੇ ਖਿਆਲ ਨਾਲ ਕੋਈ ਦਿਨ ਨਹੀਂ ਇਹੋ ਜਿਹਾ। ਪਰਸੋਂ ਅਸੀਂ ਸਾਰਾ ਦਿਨ ਬੱਗਾ ਜੀ, ਮੈਂ 8 ਘੰਟੇ ਅਸੀਂ ਇਕੱਠੇ ਹੀ ਰਹੇ ਹਾਂ। ਪਰ ਇਹ ਕਮੀਆਂ ਜਿਹੜੀ ਆ, ਇਹਦੀ ਕੋਈ ਘਾਟ ਪੂਰੀ ਨਹੀਂ ਹੋ ਸਕਦੀ, ਬਹੁਤ ਜ਼ਿਆਦਾ ਕਮੀ ਹੋ ਗਈ।